ਸਮਾਨਜੋਗ ਅਦਾਲਤ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਆਲਦੀ ਰਿਕਵਰੀ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ ਤਾਂ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਡਿਮਿਟ ਕਰ ਲਾਇਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਉਹਨੇ ਨਾ ਦੇ ਦਿੱਤਾ ਤਾਂ ਕੋਈ ਮੇਰੇ ਦੇਖਣ ਚ ਕੋਈ ਰਿਕਵਰੀ ਨਹੀਂ ਬਣਦੀ ਇੱਕ ਕਹਿੰਦੇ ਸੀ ਕਮਰ ਕੱਸਾ ਜਾਂ ਜਿਹੜਾ ਗਲ ਚ ਪਰਣਾ ਪਾਇਆ ਸੀ ਜਿੰਦੇ ਨਾਲੇ ਨੂੰ ਇਹਨਾਂ ਦੇ ਅਲੀਗੇਸ਼ਨ ਨੇ ਪੁਲਿਸ ਦੇ ਕਿ ਜਿੰਦੇ ਨਾਲਾ ਨੂੰ ਗਲ ਘੁੱਟ ਕੇ ਮਾਰਿਆ ਗਿਆ ਤਾਂ ਰਿਕਵਰੀ ਵਾਲੀ ਗੱਲ ਨਹੀਂ ਬਣਦੀ ਕਿ ਉਹਨੇ ਪੁਲਿਸ ਨੇ ਆਪ ਹੀ ਦੱਸਿਆ ਕਿ ਉਹ ਜਿਹੜਾ ਕਮਰ ਕੱਸੇ ਦੇ ਨਾਲ ਉਹਨਾਂ ਗਲ ਕੁੱਟਿਆ ਸੀ ਤੇ ਉਹਨੂੰ ਅੱਗ ਲਾ। ਹੁਣ ਨਾ ਤਾਂ ਐਸਕਿਊ ਵੈਪਨ ਬਰਾਮਦ ਕਰਨਾ ਹੈ। ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ। ਮੋਬਾਈਲ ਆਲਦੀ ਇੱਕਰ ਕਵਰ ਹੋ ਚੁੱਕਾ ਹੈ। ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ। ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅਮਰਤਪਾਲ ਮਹਿਰੋ ਜਿਹੜਾ ਬਾਹਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ। ਤਾਂ ਮੈਂ ਮਾਨਯੋਗ ਅਦਾਲਤ ਨੂੰ ਰਿਕੁਐਸਟ ਕੀਤੀ ਸੀ ਕਿ ਅਮਰਤਪਾਲ ਮਹਿਰੋ ਦੇ ਕਹਿਣ ਦੇ ਉੱਪਰ ਆਉਂਦੀਆਂ ਬਿਆਨ ਦੇਣ ਤੇ ਸਾਡੇ ਤੇ ਬੈਠਕ ਨਹੀਂ ਹੋ। ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚ ਨਹੀਂ ਮੰਨਦੇ। ਨਹੀਂ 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 ਇਹ ਤਾਂ ਇਹ ਤਾਂ ਐਡੀ ਬੇਦੁਕੀ ਗੱਲ ਹੈ। ਜੀ ਜੀ ਦਾ ਕਰਦਾ ਬਹੁਤ ਕੁਝ ਬੋਲਣ ਉਹਨਾਂ ਬੰਦਿਆਂ ਦੇ ਖਿਲਾਫ। ਰੇਪ ਦੀ ਕੋਈ ਗੱਲ ਨਹੀਂ ਆਈ। ਨਾ ਕੋਈ ਇਹ ਹੀ ਗੱਲ ਹੋਈ ਹੈ ਉਸ ਦੇ ਵਿੱਚ। ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ, ਉਹ ਮਰਡਰ ਹੈ ਕਿਸੇ ਨੇ ਕੀਤਾ ਹੈ, ਕਿਉਂ ਕੀਤਾ ਹੈ ਇਹ ਗੱਲਾਂ ਤਾਂ ਅੱਗੇ ਚਲਾਣ ਚਾਹੁੰਨ। ਠੀਕ ਹੈ ਨਾ ਕੋਈ ਰੇਪ ਨਹੀਂ ਕੋਈ ਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ